ਮੋਬਾਈਲ ਦੀ ਘੰਟੀ ਵੱਜਦੀ ਹੈ। ਦੁਪਿੰਦਰ ਦੀ ਨਜ਼ਰ ਮੋਬਾਈਲ ਦੀ ਸਕਰੀਨ ਦੇ ਉੱਤੇ ਗਈ। ਅੰਕਿਤਾ ਉਰਫ ਲਾਡੋ ਦਾ ਫੋਨ ਆਉਂਦਾ ਵੇਖ ਕੇ ਦੁਪਿੰਦਰ ਦੀਆਂ ਅੱਖਾਂ ਦੇ ਵਿੱਚ ਚਮਕ ਜਿਹੀ ਆ ਗਈ। ਦੁਪਿੰਦਰ ਜਲਦੀ ਦੇ ਨਾਲ ਫੋਨ ਨੂੰ ਚੱਕਦਾ ਹੈ ਤੇ ਕਹਿੰਦਾ ਹੈ, ਕੀ ਹਾਲ ਹੈ ਅੰਕਿਤਾ? ਅੱਗੋਂ ਅੰਕਿਤਾ ਬੋਲਦੀ ਹੈ ਕਿ ਮੇਰਾ ਹਾਲ ਬਹੁਤ ਮਾੜਾ ਹੈ। ਕਹਿੰਦਾ ਹੈ ਕਿ ਕੀ ਗੱਲ ਹੋ ਗਈ, ਤੂੰ ਇੱਦਾਂ ਕਿਉਂ ਬੋਲ ਰਹੀ ਹੈ? ਇਹ ਕਹਿੰਦੀ ਹੈ ਕਿ ਵਿਸ਼ਾਲ ਨੇ ਮੇਰਾ ਜੀਣਾ ਹਰਾਮ ਕੀਤਾ ਹੋਇਆ ਹੈ। ਹੁਣੇ-ਹੁਣੇ ਮੈਨੂੰ ਧਮਕੀ ਦੇ ਕੇ ਗਿਆ ਹੈ ਕਿ ਜੇਕਰ ਤੂੰ ਦੁਪਿੰਦਰ ਨੂੰ ਮਿਲੀ ਤਾਂ ਦੋਨਾਂ ਦੀਆਂ ਲੱਤਾਂ ਬਾਹਾਂ ਮੈਂ ਤੋੜ ਦੇਵਾਂਗਾ। ਇਹ ਕਹਿੰਦੀ ਹੈ ਕਿ ਮੇਰਾ ਦਿਲ ਬੜਾ ਘਬਰਾ ਰਿਹਾ ਹੈ ਤੇ ਤੂੰ ਇੱਦਾਂ ਕਰ ਕਿ ਜਲਦੀ ਲੁਧਿਆਣਾ ਦੇ ਘੰਟਾ ਘਰ ਆ ਜਾ, ਮੈਂ ਤੈਨੂੰ ਉੱਥੇ ਆ ਕੇ ਮਿਲਦੀ ਹਾਂ। ਦੁਪਿੰਦਰ ਨੂੰ ਵੀ ਇਹਦੀਆਂ ਗੱਲਾਂ ਸੁਣ ਕੇ ਗੁੱਸਾ ਆ ਜਾਂਦਾ ਹੈ ਤੇ ਹੁਣ ਉਹ ਅੰਕਿਤਾ ਨੂੰ ਕਹਿੰਦਾ ਹੈ ਕਿ ਤੂੰ ਬਿਲਕੁਲ ਵੀ ਘਬਰਾ ਨਾ, ਉਹਦੀ ਇੰਨੀ ਹਿੰਮਤ ਨਹੀਂ ਹੈਗੀ ਕਿ ਉਹ ਤੈਨੂੰ ਧਮਕੀ ਦੇ ਜਾਵੇ। ਮੈਂ ਹੁਣੇ ਆਉਣਾ ਤੇ ਮੈਂ ਆ ਕੇ ਇਹਦਾ ਇਲਾਜ ਕਰਦਾ ਹਾਂ। ਇਸ ਤੋਂ ਬਾਅਦ ਦੁਪਿੰਦਰ ਨੇ ਫੋਨ ਕੱਟ ਦਿੱਤਾ ਤੇ ਫਿਰ ਇਹ ਜਾਣ ਵਾਸਤੇ ਤਿਆਰ ਹੋਣ ਲੱਗ ਪਿਆ। ਦੁਪਿੰਦਰ ਦੀ ਛੋਟੀ ਭੈਣ ਦਾ ਨਾਮ ਸੀ ਜੋਤੀ। ਇਹ ਇਹਨੂੰ ਪੁੱਛਦੀ ਹੈ ਕਿ ਭਰਾ, ਤੂੰ ਇਸ ਟਾਈਮ ਕਿੱਥੇ ਜਾ ਰਿਹਾ ਹਾਂ ਤੇ ਮੈਂ ਘਰ ਦੇ ਵਿੱਚ ਇਕੱਲੀ ਹਾਂ ਤੇ ਤੂੰ ਜਲਦੀ ਆ ਜਾਵੀਂ ਜੇਕਰ ਤੂੰ ਬਾਹਰ ਜਾ ਰਿਹਾ। ਤੇ ਹੁਣ ਦੁਪਿੰਦਰ ਇਹਨੂੰ ਕਹਿੰਦਾ ਹੈ ਕਿ ਮੈਂ ਕਿਸੇ ਦੋਸਤ ਨੂੰ ਮਿਲਣ ਵਾਸਤੇ ਬਾਹਰ ਜਾ ਰਿਹਾ ਤੇ ਤੂੰ ਅੰਦਰੋਂ ਕੁੰਡੀ ਲਾ ਲਈਂ, 1-2 ਘੰਟੇ ਤੱਕ ਮੈਂ ਵਾਪਸ ਆ ਜਾਵਾਂਗਾ। ਇੰਨੀ ਗੱਲ ਕਹਿ ਕੇ ਉਹ ਘਰੋਂ ਨਿਕਲ ਜਾਂਦਾ ਹੈ। ਇਹ ਗੱਲ ਸੀ 20 ਜੁਲਾਈ 2014 ਦੀ। ਹੁਣ 1-2 ਘੰਟੇ ਬੀਤਦੇ ਨੇ, ਜਦੋਂ ਦੁਪਿੰਦਰ ਘਰ ਨਹੀਂ ਪਹੁੰਚਦਾ ਤਾਂ ਇਹਦੀ ਛੋਟੀ ਭੈਣ ਜੋਤੀ ਇਹਨੂੰ ਫਿਕਰ ਹੋਣ ਲੱਗ ਪੈਂਦੀ ਹੈ। ਹੁਣ ਇਹ ਫੋਨ ਕਰਦੀ ਹੈ ਪਰ ਫੋਨ ਵੀ ਇਹਦਾ ਸਵਿਚ ਆਫ ਆ ਰਿਹਾ ਹੁੰਦਾ ਹੈ। ਜੋਤੀ ਦੀ ਜਿਹੜੀ ਮਾਂ ਸੀ ਉਹ ਛੋਟੇ ਭਰਾ ਦੇ ਕੋਲ ਗਈ ਹੁੰਦੀ ਹੈ ਤੇ ਜੋਤੀ ਘਰ ਦੇ ਵਿੱਚ ਇਕੱਲੀ ਸੀ। ਇਹਦਾ ਹੋਰ ਵੀ ਦਿਲ ਘਬਰਾ ਰਿਹਾ ਸੀ। ਹੁਣ ਇਹ ਬਾਰ-ਬਾਰ ਫੋਨ ਕਰ ਰਹੀ ਸੀ। ਹੁਣ ਇਹਨੇ ਕੀ ਕੀਤਾ ਕਿ ਇਹਨੇ ਜਿਹੜੀ ਇਹਦੀ ਮਾਂ ਗਈ ਹੋਈ ਸੀ ਛੋਟੇ ਭਰਾ ਦੇ ਕੋਲ, ਉਹਨੂੰ ਫੋਨ ਕਰਦੀ ਹੈ ਤੇ ਸਾਰੀ ਗੱਲਬਾਤ ਉਹਨੂੰ ਦੱਸਦੀ ਹੈ। ਹੁਣ ਦੁਪਿੰਦਰ ਦੀ ਭੈਣ ਜੋਤੀ ਆਪਣੇ ਮਾਮਾ, ਆਪਣੀ ਭੂਆ, ਆਪਣੀ ਮਾਸੀਆਂ ਨੂੰ ਵੀ ਦੱਸ ਦਿੰਦੀ ਹੈ ਕਿ ਉਹਦਾ ਜਿਹੜਾ ਵੱਡਾ ਭਰਾ ਦੁਪਿੰਦਰ ਉਹ ਘਰੋਂ ਕਿਤੇ ਗਿਆ ਸੀ ਪਰ ਵਾਪਸ ਘਰ ਨਹੀਂ ਆਇਆ। 20 ਤਰੀਕ ਵਾਲਾ ਦਿਨ ਇਹ ਨਿਕਲ ਜਾਂਦਾ ਹੈ ਤੇ 21 ਤਰੀਕ ਨੂੰ ਇਹਦੀ ਮਾਂ ਘਰ ਆ ਜਾਂਦੀ ਹੈ ਤੇ ਇਹ ਹੁਣ ਇਹਦਾ ਦੁਪਿੰਦਰ ਦਾ ਆਧਾਰ ਕਾਰਡ ਲੈਂਦੀ ਹੈ ਤੇ ਨਜ਼ਦੀਕ ਦੇ ਬਰਨਾਲਾ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੀ ਹੈ। ਪੁਲਿਸ ਨੇ ਵੀ ਦੁਪਿੰਦਰ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕੀਤੀ ਪਰ ਕਿਤੇ ਵੀ ਦੁਪਿੰਦਰ ਦੀ ਕੋਈ ਸੂਹ ਨਹੀਂ ਲੱਗ ਰਹੀ ਸੀ। ਹੁਣ 21 ਜੁਲਾਈ ਦਾ ਦਿਨ ਵੀ ਲੰਘ ਜਾਂਦਾ ਹੈ, 22 ਜੁਲਾਈ ਦਾ ਦਿਨ ਵੀ ਲੰਘ ਚੁੱਕਿਆ ਸੀ ਤੇ 23 ਜੁਲਾਈ ਦੀ ਸਵੇਰ ਨੂੰ ਬਰਨਾਲਾ ਦੇ ਨਗਰ ਨਿਗਮ ਦੇ ਕੋਲ ਇੱਕ ਨਾਲਾ ਪੈਂਦਾ ਹੈ ਤੇ ਨਾਲੇ ਦੇ ਲਾਗੋਂ ਦੀ ਇੱਕ ਬੰਦਾ ਕੁੱਤੇ ਨੂੰ ਸੈਰ ਕਰਵਾ ਰਿਹਾ ਹੁੰਦਾ ਹੈ ਤੇ ਉਹਦੀ ਨਜ਼ਰ ਪੈਂਦੀ ਹੈ ਇੱਕ ਬੰਦੇ ਦੇ ਬੂਟ ਵਾਲੀ ਲੱਤ ਦੇ ਉੱਤੇ। ਇਹ ਦੇਖਦਿਆਂ ਸਾਰ ਹੀ ਉਹ ਨਜ਼ਦੀਕ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ ਹੈ ਤੇ ਉਹਨਾਂ ਨੂੰ ਸੂਚਨਾ ਦਿੰਦਾ ਹੈ। ਹੁਣ ਪੁਲਿਸ ਵਾਲੇ ਵੀ ਤੁਰੰਤ ਉੱਥੇ ਆਉਂਦੇ ਨੇ, ਲਾਸ਼ ਨੂੰ ਬਾਹਰ ਕੱਢਦੇ ਨੇ। ਇਹਦੀ ਸ਼ਕਲ ਬਿਲਕੁਲ ਹੀ ਉਸੇ ਤਰ੍ਹਾਂ ਦੀ ਲੱਗ ਰਹੀ ਸੀ ਜਿਹੜੀ ਕਿ ਆਸ਼ਾ ਨੇ ਫੋਟੋ ਦਿੱਤੀ ਹੋਈ ਸੀ। ਪੁਲਿਸ ਵਾਲਿਆਂ ਵੱਲੋਂ ਦੁਪਿੰਦਰ ਦੀ ਮਾਂ ਤੇ ਉਹਦੇ ਘਰ ਵਾਲਿਆਂ ਨੂੰ ਸੱਦਿਆ ਜਾਂਦਾ ਹੈ ਤੇ ਇਸ ਬੰਦੇ ਦੀ ਸ਼ਨਾਖਤ ਕਰਵਾਈ ਜਾਂਦੀ ਹੈ। ਦਰਅਸਲ ਇਹ ਜਿਹੜੀ ਬੋਡੀ ਮਿਲੀ ਸੀ ਇਹ 32 ਸਾਲਾ ਦੁਪਿੰਦਰ ਦੀ ਹੀ ਸੀ, ਜਿਸ ਨੂੰ ਉਹਦੇ ਘਰ ਵਾਲੇ ਪਿਛਲੇ 2 ਦਿਨਾਂ ਤੋਂ ਲੱਭ ਰਹੇ ਸਨ।
ਦੁਪਿੰਦਰ ਦੀ ਬੋਡੀ ਨੂੰ ਵੇਖ ਕੇ ਘਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ। ਪੁਲਿਸ ਵਾਲੇ ਇਹਦੀ ਬੋਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੇ ਨੇ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੇ ਨੇ। ਇੱਥੇ ਦੁਪਿੰਦਰ ਦੇ ਸਾਰੇ ਹੀ ਰਿਸ਼ਤੇਦਾਰ, ਉਹਦੇ ਘਰ ਵਾਲੇ, ਉਹਦੀ ਭੈਣ ਜੋਤੀ ਇਕੱਠੇ ਹੋਏ ਸਨ ਤੇ ਇਹ ਹੁਣ ਅੰਕਿਤਾ ਦੇ ਘਰ ਜਾਂਦੇ ਨੇ। ਅੰਕਿਤਾ ਜੋ ਕਿ ਦੁਪਿੰਦਰ ਦੀ ਮਸ਼ੂਕਾ ਸੀ, ਉਹਦੇ ਘਰ ਜਾ ਕੇ ਉਹਦੀ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੰਦੇ ਨੇ। ਇਹਨਾਂ ਨੇ ਅੰਕਿਤਾ ਦੇ ਕੱਪੜੇ ਤੱਕ ਪਾੜ ਦਿੱਤੇ ਸਨ। ਹੁਣ ਅੰਕਿਤਾ ਦੇ ਮਾਪਿਓ ਉਹਨੂੰ ਬੜੀ ਹੀ ਬਚਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨੂੰ ਘਰ ਦੇ ਪਿਛਲੇ ਦਰਵਾਜ਼ੇ ਦੇ ਰਾਹੀਂ ਬਾਹਰ ਕੱਢ ਦਿੰਦੇ ਨੇ। ਇੰਨੇ ਨੂੰ ਪੁਲਿਸ ਵੀ ਉੱਥੇ ਪਹੁੰਚ ਜਾਂਦੀ ਹੈ ਤੇ ਪੁਲਿਸ ਵਾਲਿਆਂ ਵੱਲੋਂ ਅੰਕਿਤਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਪੁਲਿਸ ਥਾਣੇ ਦੇ ਵਿੱਚ ਲਿਆਂਦਾ ਜਾਂਦਾ ਹੈ, ਕਿਉਂਕਿ ਦੁਪਿੰਦਰ ਦੇ ਘਰ ਵਾਲਿਆਂ ਨੇ ਦੁਪਿੰਦਰ ਦੀ ਮੌਤ ਦੇ ਪਿੱਛੇ ਅੰਕਿਤਾ ਤੇ ਅੰਕਿਤਾ ਦਾ ਜਿਹੜਾ ਮੰਗੇਤਰ ਸੀ ਵਿਸ਼ਾਲ, ਉਹਨੂੰ ਹੀ ਜ਼ਿੰਮੇਵਾਰ ਸਮਝਿਆ ਸੀ। ਦੁਪਿੰਦਰ ਦੇ ਘਰ ਵਾਲੇ ਬਾਰ-ਬਾਰ ਇਹੋ ਗੱਲ ਕਹਿ ਰਹੇ ਸਨ ਕਿ ਦੁਪਿੰਦਰ ਨੂੰ ਮਾਰਨ ਵਾਲਾ ਕੋਈ ਹੋਰ ਨਹੀਂ ਬਲਕਿ ਅੰਕਿਤਾ ਤੇ ਵਿਸ਼ਾਲ ਹਨ। ਇਹਨਾਂ ਦੋਨਾਂ ਨੇ ਮਿਲ ਕੇ ਹੀ ਦੁਪਿੰਦਰ ਨੂੰ ਮਾਰਿਆ ਹੈ। ਹੁਣ ਪੁਲਿਸ ਵਾਲਿਆਂ ਨੇ ਅੰਕਿਤਾ ਨੂੰ ਤੇ ਗ੍ਰਿਫਤਾਰ ਕਰ ਲਿਆ ਸੀ, ਪਰ ਇਹਦਾ ਜਿਹੜਾ ਮੰਗੇਤਰ ਸੀ ਵਿਸ਼ਾਲ, ਉਹ ਸਬਜ਼ੀ ਮੰਡੀ ਦੇ ਵਿੱਚ ਕੰਮ ਕਰ ਰਿਹਾ ਸੀ ਤੇ ਪੁਲਿਸ ਵਾਲਿਆਂ ਨੇ ਉਹਨੂੰ ਵੀ ਸਬਜ਼ੀ ਮੰਡੀ ਦੇ ਵਿੱਚੋਂ ਜਾ ਕੇ ਗ੍ਰਿਫਤਾਰ ਕਰ ਲਿਆ। ਜਦੋਂ ਇਹਨੂੰ ਹੁਣ ਪੁਲਿਸ ਥਾਣੇ ਦੇ ਵਿੱਚ ਲਿਆਂਦਾ ਤੇ ਇਹਦੇ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਇਹਨੇ ਬੜੀ ਹੀ ਆਸਾਨੀ ਦੇ ਨਾਲ ਸਾਰਾ ਕੁਝ ਬਕ ਦਿੱਤਾ। ਇਹਨੇ ਦੱਸਿਆ ਕਿ ਹਾਂ, ਇਹਨੇ ਹੀ ਅੰਕਿਤਾ ਦੇ ਨਾਲ ਮਿਲ ਕੇ ਤੇ ਆਪਣੇ ਛੋਟੇ ਭਰਾ ਦੀਪਕ ਦੇ ਨਾਲ ਮਿਲ ਕੇ ਦੁਪਿੰਦਰ ਦਾ ਕਤਲ ਕੀਤਾ ਹੈ। ਯਾਨੀ ਕਿ ਪੁਲਿਸ ਨੇ 23 ਜੁਲਾਈ 2014 ਵਾਲੇ ਦਿਨ ਹੀ, ਜਿਸ ਦਿਨ ਇਹਨਾਂ ਨੂੰ ਇਹ ਬੋਡੀ ਮਿਲੀ ਸੀ, ਉਸੇ ਦਿਨ ਹੀ ਦੋਨਾਂ ਮੁਜਰਮਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਹੁਣ ਇਹ ਪੂਰੇ ਮਾਮਲੇ ਦੀ ਜਿਹੜੀ ਸਟੋਰੀ ਨਿਕਲ ਕੇ ਸਾਹਮਣੇ ਆਈ ਸੀ, ਉਹਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ। ਸਾਰੇ ਲੋਕ ਹੈਰਾਨ ਹੋ ਗਏ ਸਨ ਕਿ ਇੱਕ ਮਾਸੂਮ ਜਿਹੀ ਦਿਖਣ ਵਾਲੀ ਜਿਹੜੀ ਕੁੜੀ ਸੀ ਅੰਕਿਤਾ, ਉਹ ਇੰਨੀ ਵੀ ਜਿਸਮ ਦੀ ਭੁੱਖੀ ਹੋ ਸਕਦੀ ਹੈ ਕਿ ਇੱਕੋ ਸਮੇਂ ਦੋ ਦੋ ਜਾਣਿਆਂ ਨੂੰ ਉਹ ਖੁਸ਼ ਕਰ ਰਹੀ ਸੀ। ਦੱਸਦੇ ਨੇ ਕਿ ਜਿਹੜੀ ਅੰਕਿਤਾ ਸੀ ਉਹ ਬਰਨਾਲਾ ਦੇ ਰਕਾਬਗੰਜ ਦੀ ਰਹਿਣ ਵਾਲੀ ਸੀ ਤੇ ਇਹ ਦੋ ਭੈਣਾਂ ਸਨ। ਅੰਕਿਤਾ ਸਭ ਤੋਂ ਵੱਡੀ ਸੀ, ਬਹੁਤ ਹੀ ਜੋ ਕਿ ਸੋਹਣੀ ਸੀ। ਇਹ ਹੁਣ ਜਦੋਂ ਵਿਆਹ ਦੀ ਉਮਰ ਇਹਦੀ ਹੁੰਦੀ ਹੈ ਤਾਂ ਇਹਦੇ ਘਰ ਵਾਲੇ ਇਹਦੇ ਲਈ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੰਦੇ ਨੇ। ਲਾਗੇ ਦੇ ਪਿੰਡ ਦਾ ਰਹਿਣ ਵਾਲਾ ਵਿਸ਼ਾਲ ਇਹਨਾਂ ਨੂੰ ਪਸੰਦ ਆ ਜਾਂਦਾ ਹੈ। ਵਿਸ਼ਾਲ ਇੱਕ ਹੱਟਾ ਕੱਟਾ ਨੌਜਵਾਨ ਸੀ ਤੇ ਘਰ ਦੇ ਵਿੱਚ ਇਹਦਾ ਮਾਂ-ਪਿਓ ਸੀ ਤੇ ਇੱਕ ਛੋਟਾ ਭਰਾ ਦੀਪਕ ਰਹਿੰਦਾ ਸੀ। ਅੰਕਿਤਾ ਦਾ ਵਿਆਹ ਵਿਸ਼ਾਲ ਦੇ ਨਾਲ ਤੈਅ ਕਰ ਦਿੱਤਾ ਗਿਆ, ਪਰ ਇਸ ਤੋਂ ਪਹਿਲਾਂ ਕਿ ਇਹਦਾ ਵਿਆਹ ਹੋ ਪਾਉਂਦਾ, ਉਸ ਤੋਂ ਪਹਿਲਾਂ ਹੀ ਅੰਕਿਤਾ ਦਾ ਜਿਹੜਾ ਪਿਓ ਸੀ ਰਾਜਾ, ਉਹਨੂੰ ਕੈਂਸਰ ਦੀ ਬਿਮਾਰੀ ਹੋ ਜਾਂਦੀ ਹੈ ਤੇ ਇਹਨਾਂ ਦਾ ਵਿਆਹ ਉੱਥੇ ਹੀ ਰੁਕ ਜਾਂਦਾ ਹੈ, ਕਿਉਂਕਿ ਕੈਂਸਰ ਦੇ ਇਲਾਜ ਦੇ ਵਿੱਚ ਬਹੁਤ ਸਾਰਾ ਪੈਸਾ ਲੱਗਣਾ ਸੀ। ਇਸ ਲਈ ਅੰਕਿਤਾ ਹੁਣ ਆਪਣੀ ਮਾਂ ਦੇ ਨਾਲ ਮਿਲ ਕੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨ ਵਾਸਤੇ ਜਾਣ ਲੱਗ ਪਈ ਤੇ ਪੈਸਾ ਕਮਾਉਣ ਲੱਗ ਪਈ। ਹੁਣ ਜਿਹੜੇ ਮਹੱਲੇ ਦੇ ਵਿੱਚ ਇਹ ਕੰਮ ਕਰਨ ਵਾਸਤੇ ਜਾਂਦੀ ਸੀ, ਉੱਥੇ ਹੀ ਲਾਗੇ ਦੁਪਿੰਦਰ ਦਾ ਘਰ ਸੀ। ਦੁਪਿੰਦਰ ਜੋ ਕਿ ਇੱਕ ਪ੍ਰਾਈਵੇਟ ਨੌਕਰੀ ਕਰਦਾ ਸੀ ਤੇ ਹਮੇਸ਼ਾ ਹੀ ਸੂਟ ਬੂਟ ਪਾ ਕੇ ਰੱਖਦਾ ਸੀ। ਵੇਖਣ ਦੇ ਵਿੱਚ ਇਹ ਵੀ ਕਾਫੀ ਸੋਹਣਾ ਸੀ ਤੇ ਆਕਰਸ਼ਿਤ ਸੀ। ਹੁਣ ਲੰਘਦੇ ਵੜਦੇ ਜਦੋਂ ਵੀ ਅੰਕਿਤਾ ਉੱਥੋਂ ਦੀ ਲੰਘਦੀ ਤਾਂ ਇਹਦੀ ਨਜ਼ਰ ਦੁਪਿੰਦਰ ਦੇ ਉੱਤੇ ਪੈ ਜਾਂਦੀ ਸੀ ਤੇ ਦੁਪਿੰਦਰ ਦੀ ਨਜ਼ਰ ਵੀ ਅੰਕਿਤਾ ਦੇ ਉੱਤੇ ਪੈ ਗਈ ਸੀ ਤੇ ਇਹ ਉਹਨੂੰ ਪਸੰਦ ਵੀ ਕਰਨ ਲੱਗ ਪਿਆ ਸੀ।
ਦੁਪਿੰਦਰ ਨੂੰ ਹੁਣ ਪਤਾ ਲੱਗ ਜਾਂਦਾ ਹੈ ਕਿ ਅੰਕਿਤਾ ਦਾ ਜਿਹੜਾ ਪਿਓ ਹੈ, ਉਹਨੂੰ ਇੱਕ ਗੰਭੀਰ ਬਿਮਾਰੀ ਹੈ ਤੇ ਉਹਦੇ ਇਲਾਜ ਦੇ ਨੁਕਤੇ ਲੈ ਕੇ ਇਹ ਹੁਣ ਇਹਨਾਂ ਦੇ ਘਰ ਵੀ ਜਾਣ ਲੱਗ ਪਿਆ ਸੀ। ਦੂਸਰੇ ਬੰਨੇ ਅੰਕਿਤਾ ਨੂੰ ਵੀ ਸਮਝ ਆ ਗਈ ਸੀ ਕਿ ਦੁਪਿੰਦਰ ਉਹਨੂੰ ਪਸੰਦ ਕਰਦਾ ਹੈ ਤੇ ਸ਼ਾਇਦ ਇਹ ਵੀ ਉਹਨੂੰ ਪਸੰਦ ਕਰਨ ਲੱਗ ਪਈ ਸੀ। ਇਹ ਵੀ ਹੁਣ ਬਾਰ-ਬਾਰ ਇਹੋ ਚਾਹੁੰਦੀ ਸੀ ਕਿ ਦੁਪਿੰਦਰ ਉਹਨਾਂ ਦੇ ਘਰ ਆਇਆ ਕਰੇ ਤੇ ਜਿਸ ਤਰ੍ਹਾਂ ਹੀ ਉਹ ਦੁਪਿੰਦਰ ਉਹਨਾਂ ਦੇ ਘਰ ਆਉਂਦਾ ਸੀ ਤਾਂ ਇਹ ਉਹਨੂੰ ਚਾਹ ਪਾਣੀ ਪੀਣ ਤੋਂ ਬਿਨਾਂ ਨਹੀਂ ਜਾਣ ਦਿੰਦੀ ਸੀ। ਹੁਣ ਅੰਕਿਤਾ ਦੀ ਮਾਂ ਆਪਣੇ ਪਤੀ ਨੂੰ ਲੈ ਕੇ ਹਸਪੀਟਲ ਚਲੀ ਜਾਂਦੀ ਸੀ ਤੇ ਮਗਰੋਂ ਅੰਕਿਤਾ ਇਕੱਲੀ ਰਹਿ ਜਾਂਦੀ ਸੀ ਤੇ ਇਸੇ ਹੀ ਇਕੱਲੇਪਨ ਦਾ ਫਾਇਦਾ ਚੱਕ ਕੇ ਦੁਪਿੰਦਰ ਇਹਨਾਂ ਦੇ ਘਰ ਦੇ ਵਿੱਚ ਆਉਂਦਾ ਸੀ, ਕਿਉਂਕਿ ਦੋਨਾਂ ਬੰਨੇ ਅੱਗ ਪੂਰੀ ਮੱਚ ਰਹੀ ਸੀ ਤੇ ਇਸੇ ਹੀ ਅੱਗ ਨੂੰ ਸ਼ਾਂਤ ਕਰਨ ਵਾਸਤੇ ਅੰਕਿਤਾ ਭੁੱਲ ਚੁੱਕੀ ਸੀ ਕਿ ਉਹਦੇ ਪਿਓ ਨੂੰ ਕਿੰਨੀ ਗੰਭੀਰ ਬਿਮਾਰੀ ਹੈ। ਉਹ ਦੁਪਿੰਦਰ ਨੂੰ ਖਾਸ ਤੌਰ ਤੇ ਉਦੋਂ ਹੀ ਘਰ ਬੁਲਾਉਂਦੀ ਸੀ ਜਦੋਂ ਘਰ ਦੇ ਵਿੱਚ ਕੋਈ ਨਹੀਂ ਹੁੰਦਾ ਸੀ ਤੇ ਫਿਰ ਮਗਰੋਂ ਇਹ ਦੋਨੇ ਜਾਣੇ ਇੱਕ ਦੂਜੇ ਦੇ ਨਾਲ ਉਹ ਸਭ ਕੁਝ ਕਰਦੇ ਸਨ ਜੋ ਸ਼ਾਇਦ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ। ਦੂਜੇ ਬੰਨੇ ਇਹ ਵੀ ਭੁੱਲ ਚੁੱਕੀ ਸੀ ਕਿ ਇਹਦਾ ਰਿਸ਼ਤਾ ਵਿਸ਼ਾਲ ਦੇ ਨਾਲ ਹੋ ਚੁੱਕਿਆ ਹੈ। ਇਹਨਾਂ ਦੀ ਇਹ ਪ੍ਰੇਮ ਕਹਾਣੀ ਦਿਨੋਂ ਦਿਨ ਵੱਧਦੀ ਜਾ ਰਹੀ ਸੀ ਤੇ ਅੰਕਿਤਾ ਦੇ ਜਿਸਮ ਦੇ ਉੱਪਰ ਜਿਹੜਾ ਹੱਕ ਇਹਦੇ ਮੰਗੇਤਰ ਦਾ ਸੀ, ਉਹ ਸ਼ਾਇਦ ਹੁਣ ਇਹਦੇ ਪ੍ਰੇਮੀ ਦਾ ਹੋ ਚੁੱਕਿਆ ਸੀ। ਹੁਣ ਅੰਕਿਤਾ ਤੇ ਦੁਪਿੰਦਰ ਦੇ ਵਿੱਚ ਇਹ ਜਿਹੜਾ ਇਸ਼ਕ ਸੀ, ਇੰਨਾ ਵੱਧ ਚੁੱਕਿਆ ਸੀ ਕਿ ਦੁਪਿੰਦਰ ਪਹਿਲਾਂ ਤਾਂ ਇਹਨਾਂ ਦੇ ਘਰ ਦੇ ਵਿੱਚ ਮਿਲਦਾ ਸੀ, ਪਰ ਹੁਣ ਇਹ ਹੋਟਲਾਂ ਦੇ ਵਿੱਚ ਵੀ ਇਹਨੂੰ ਲਿਜਾਣਾ ਇਹਨੇ ਸ਼ੁਰੂ ਕਰ ਦਿੱਤਾ ਸੀ। ਸ਼ਾਇਦ ਲੁਧਿਆਣੇ ਤੇ ਬਰਨਾਲਾ ਦੇ ਵਿੱਚ ਕੋਈ ਇਹੋ ਜਿਹਾ ਹੋਟਲ ਨਹੀਂ ਛੱਡਿਆ ਹੋਵੇਗਾ ਇਹਨਾਂ ਨੇ ਜਿੱਥੇ ਇਹ ਨਹੀਂ ਗਏ ਹੋਣਗੇ। ਦੁਪਿੰਦਰ ਅੰਕਿਤਾ ਦਾ ਪੂਰਾ ਖਰਚ ਚੱਕਦਾ ਸੀ ਤੇ ਨਾਲ ਹੀ ਇਹਦੇ ਪਿਓ ਦੀਆਂ ਦਵਾਈਆਂ ਦਾ ਖਰਚ, ਇਹਦੇ ਘਰ ਦਾ ਵੀ ਸਾਰਾ ਖਰਚ ਇਹਨੇ ਚੱਕਿਆ ਹੋਇਆ ਸੀ। ਤੇ ਸ਼ਾਇਦ ਇਸੇ ਹੀ ਅਹਿਸਾਨਾਂ ਦੇ ਕਰਕੇ ਅੰਕਿਤਾ ਦਾ ਪਿਓ ਰਾਜਾ ਤੇ ਇਹਦੀ ਮਾਂ ਦੁਪਿੰਦਰ ਨੂੰ ਕੁਝ ਨਹੀਂ ਬੋਲਦੇ ਸਨ। ਹੁਣ ਇਹਨਾਂ ਦੋਨਾਂ ਦੀ ਰਾਸਲੀਲਾ ਵਿਸ਼ਾਲ ਨੂੰ ਪਤਾ ਲੱਗ ਚੁੱਕੀ ਸੀ। ਹੁਣ ਵਿਸ਼ਾਲ ਇਹਨਾਂ ਦੇ ਘਰ ਆਉਂਦਾ ਤੇ ਆ ਕੇ ਆਪਣੇ ਸਹੁਰੇ ਨੂੰ ਕਹਿੰਦਾ ਕਿ ਤੁਸੀਂ ਆਪਣੀ ਕੁੜੀ ਦਾ ਵਿਆਹ ਮੇਰੇ ਨਾਲ ਤੈਅ ਕੀਤਾ ਹੋਇਆ ਹੈ, ਪਰ ਉਹ ਮੂੰਹ ਕਾਲਾ ਕਿਸੇ ਹੋਰ ਦੇ ਨਾਲ ਕਰ ਰਹੀ ਹੈ। ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਮੈਂ ਰਿਸ਼ਤਾ ਤੋੜ ਦੇਵਾਂਗਾ। ਹੁਣ ਅੰਕਿਤਾ ਆਪਣੇ ਪਿਓ ਨੂੰ ਕਹਿੰਦੀ ਹੈ ਕਿ ਮੈਂ ਦੁਪਿੰਦਰ ਨੂੰ ਪਿਆਰ ਕਰਦੀ ਹਾਂ, ਇਸੇ ਲਈ ਆਪਾਂ ਬਾਹਰ ਮਿਲਦੇ ਹਾਂ ਤੇ ਇੱਕ ਦਿਨ ਵਿਸ਼ਾਲ ਨੇ ਸਾਨੂੰ ਵੇਖ ਲਿਆ ਸੀ। ਪਰ ਇੱਥੇ ਇਹਦਾ ਪਿਓ ਸਮਝਾਉਂਦਾ ਹੈ ਕਿ ਤੇਰਾ ਰਿਸ਼ਤਾ ਵਿਸ਼ਾਲ ਦੇ ਨਾਲ ਪੱਕਾ ਹੋ ਚੁੱਕਿਆ ਹੈ ਤੇ ਦੁਪਿੰਦਰ ਜਿਹੜੀ ਜਾਤੀ ਦੇ ਨਾਲ ਸੰਬੰਧ ਰੱਖਦਾ ਹੈ, ਉਹਦੇ 'ਚ ਆਪਾਂ ਤੇਰਾ ਵਿਆਹ ਨਹੀਂ ਕਰ ਸਕਦੇ। ਇਸ ਲਈ ਤੂੰ ਮੇਰੇ ਸਿਰ ਦੇ ਵਿੱਚ ਖੇਹ ਨਾ ਪਾ ਤੇ ਤੂੰ ਜਿਹਦੇ ਨਾਲ ਤੇਰਾ ਵਿਆਹ ਪੱਕਾ ਕੀਤਾ ਹੈ, ਉਹਦੀ ਹੀ ਬਣ ਕੇ ਰਹਿ ਤੇ ਮੈਂ ਜਿਸ ਤਰ੍ਹਾਂ ਹੀ ਠੀਕ ਹੋਵਾਂਗਾ, ਤੇਰਾ ਵਿਆਹ ਵਿਸ਼ਾਲ ਦੇ ਨਾਲ ਕਰ ਦਵਾਂਗਾ। ਅੰਕਿਤਾ ਹੁਣ ਆਪਣੇ ਪਿਓ ਦੀ ਗੱਲ ਮੰਨ ਲੈਂਦੀ ਹੈ, ਪਰ ਦੁਪਿੰਦਰ ਇਹਨੂੰ ਬਾਰ-ਬਾਰ ਫੋਨ ਕਰਦਾ ਹੈ ਬਾਹਰ ਮਿਲਣ ਵਾਸਤੇ, ਇਹਨੂੰ ਬੁਲਾਉਂਦਾ ਹੈ, ਪਰ ਅੰਕਿਤਾ ਹੁਣ ਇਹਨੂੰ ਕੋਈ ਨਾ ਕੋਈ ਬਹਾਨਾ ਲਾ ਦਿੰਦੀ ਸੀ ਤੇ ਮਿਲਣ ਵਾਸਤੇ ਇਹਨੂੰ ਨਹੀਂ ਜਾਂਦੀ ਸੀ। ਹੁਣ ਅੰਕਿਤਾ ਆਪਣੇ ਜਿਸਮ ਦੀ ਜ਼ਰੂਰਤ ਨੂੰ ਪੂਰਾ ਕਰਨ ਵਾਸਤੇ ਵਿਸ਼ਾਲ ਦੇ ਨਾਲ ਬਾਹਰ ਜਾਣ ਲੱਗ ਪਈ ਸੀ, ਜਾਂ ਫਿਰ ਜਦੋਂ ਘਰ ਦੇ ਵਿੱਚ ਕੋਈ ਨਹੀਂ ਹੁੰਦਾ ਸੀ ਤਾਂ ਹੁਣ ਇਹ ਵਿਸ਼ਾਲ ਨੂੰ ਬੁਲਾਉਣ ਲੱਗ ਪਈ ਸੀ।
ਜਦੋਂ ਹੁਣ ਇਹ ਦੁਪਿੰਦਰ ਨੂੰ ਮਿਲਣ ਨਹੀਂ ਜਾਂਦੀ ਤਾਂ ਦੁਪਿੰਦਰ ਗੁੱਸੇ ਦੇ ਵਿੱਚ ਆ ਕੇ ਇਹਨਾਂ ਦੇ ਘਰ ਆਉਂਦਾ ਤੇ ਅੰਕਿਤਾ ਨੂੰ ਜ਼ਬਰਦਸਤੀ ਨਾਲ ਲੈ ਕੇ ਜਾਂਦਾ, ਪਰ ਅੰਕਿਤਾ ਇਹਨੂੰ ਮਨਾ ਕਰਦੀ ਤੇ ਇਹਦੇ ਥੱਪੜ ਵੀ ਮਾਰ ਦਿੰਦੀ। ਫਿਰ ਦੁਪਿੰਦਰ ਦੇ ਜਾਣ ਤੋਂ ਬਾਅਦ ਅੰਕਿਤਾ ਨੇ ਆਪਣੇ ਮੰਗੇਤਰ ਵਿਸ਼ਾਲ ਨੂੰ ਫੋਨ ਕੀਤਾ ਤੇ ਇਹਦੀ ਸ਼ਿਕਾਇਤ ਕੀਤੀ। ਹੁਣ ਮਾਮਲਾ ਇਹਨਾਂ ਦੋਨਾਂ ਦਾ ਜਿਹੜਾ ਸੀ, ਉਹ ਪੁਲਿਸ ਤੱਕ ਪਹੁੰਚ ਗਿਆ। ਦੋਨਾਂ ਧਿਰਾਂ ਦਾ ਪੁਲਿਸ ਵਾਲਿਆਂ ਨੇ ਰਾਜੀਨਾਮਾ ਵੀ ਕਰਵਾ ਦਿੱਤਾ। ਹੁਣ ਪੁਲਿਸ ਨੇ ਜ਼ਿਆਦਾ ਕੋਈ ਕਾਰਵਾਈ ਇਹਨਾਂ ਦੇ ਉੱਤੇ ਨਹੀਂ ਕੀਤੀ ਸੀ, ਇਸ ਲਈ ਦੁਪਿੰਦਰ ਦਾ ਹੋਰ ਵੀ ਜ਼ਿਆਦਾ ਦਿਲ ਵੱਧ ਗਿਆ। ਉਹਨੇ ਸੋਚਿਆ ਕਿ ਪੁਲਿਸ ਨੇ ਮੇਰਾ ਕੀ ਵਿਗਾੜ ਲਿਆ, ਤੇ ਹੁਣ ਉਹ ਅੰਕਿਤਾ ਨੂੰ ਹੋਰ ਵੀ ਜ਼ਿਆਦਾ ਪਰੇਸ਼ਾਨ ਕਰਨ ਲੱਗ ਪਿਆ ਸੀ। ਉਹਨੂੰ ਗੰਦੇ ਗੰਦੇ ਮੈਸੇਜ ਇਹਨੇ ਭੇਜਣੇ ਸ਼ੁਰੂ ਕਰਤੇ, ਉਹਨੂੰ ਫੋਨ ਕਰਨ ਵਾਸਤੇ ਦਬਾਅ ਪਾਉਂਦਾ, ਉਹਨੂੰ ਤੰਗ ਕਰਦਾ, ਉਹਨੂੰ ਧਮਕੀਆਂ ਦਿੰਦਾ ਤੇ ਉਹਨੂੰ ਮਿਲਣ ਵਾਸਤੇ ਬਾਹਰ ਬੁਲਾਉਂਦਾ। ਹੁਣ ਅੰਕਿਤਾ ਦੋਨਾਂ ਦੇ ਰਿਸ਼ਤਿਆਂ ਦੇ ਵਿੱਚ ਫਸ ਕੇ ਰਹਿ ਚੁੱਕੀ ਸੀ। ਉਹ ਕਦੀ ਦੁਪਿੰਦਰ ਨੂੰ ਘਰ ਬੁਲਾ ਲੈਂਦੀ ਤੇ ਉਹਦਾ ਗੁੱਸਾ ਸ਼ਾਂਤ ਕਰ ਦਿੰਦੀ, ਕਦੀ ਉਹ ਆਪਣੇ ਮੰਗੇਤਰ ਵਿਸ਼ਾਲ ਨੂੰ ਘਰੇ ਬੁਲਾ ਲੈਂਦੀ ਤੇ ਉਹਨੂੰ ਖੁਸ਼ ਕਰ ਦਿੰਦੀ। ਇਸ ਤਰ੍ਹਾਂ ਉਹਨੂੰ ਮਜਬੂਰਨ ਦੋਨਾਂ ਦੇ ਨਾਲ ਸੰਬੰਧ ਬਣਾਉਣੇ ਪੈ ਰਹੇ ਸਨ। ਇੱਧਰ ਦੁਪਿੰਦਰ ਦੇ ਘਰ ਵਾਲਿਆਂ ਨੂੰ ਵੀ ਅੰਕਿਤਾ ਦੇ ਬਾਰੇ ਸਾਰਾ ਕੁਝ ਪਤਾ ਸੀ ਕਿ ਦੁਪਿੰਦਰ ਸਾਰੀ ਕਮਾਈ ਅੰਕਿਤਾ ਦੇ ਉੱਪਰ ਤੇ ਉਹਦੇ ਘਰ ਵਾਲਿਆਂ ਦੇ ਉੱਤੇ ਲੁਟਾਈ ਜਾ ਰਿਹਾ ਹੈ। 17 ਜੁਲਾਈ 2014 ਨੂੰ ਦੁਪਿੰਦਰ ਨੇ ਅੰਕਿਤਾ ਨੂੰ ਫੋਨ ਕੀਤਾ ਕਿ ਉਹ ਦੋਨੇ ਜਾਣੇ ਭੱਜ ਜਾਣਗੇ, ਪਰ ਅੰਕਿਤਾ ਨੇ ਇੱਥੇ ਮਨਾ ਕਰ ਦਿੱਤਾ ਤੇ ਫਿਰ ਦੁਪਿੰਦਰ ਨੇ ਉਹਨੂੰ ਕਾਫੀ ਗਾਲਾਂ ਕੱਢੀਆਂ ਤੇ ਅੰਕਿਤਾ ਹੁਣ ਪੂਰੀ ਤਰ੍ਹਾਂ ਦੁਪਿੰਦਰ ਤੋਂ ਤੰਗ ਆ ਚੁੱਕੀ ਸੀ। ਇਸ ਲਈ ਉਹਨੇ ਸੋਚ ਲਿਆ ਕਿ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦੁਪਿੰਦਰ ਤੋਂ ਛੁਟਕਾਰਾ ਪਾਵੇਗੀ। ਸਾਰੀ ਉਹ ਗੱਲਬਾਤ ਆਪਣੇ ਮੰਗੇਤਰ ਵਿਸ਼ਾਲ ਦੇ ਨਾਲ ਕਰਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਦੁਪਿੰਦਰ ਤੋਂ ਉਹ ਛੁਟਕਾਰਾ ਪਾਉਣਾ ਚਾਹੁੰਦੀ ਹੈ। ਵਿਸ਼ਾਲ ਨੇ ਆਪਣੇ ਭਰਾ ਦੀਪਕ ਦੇ ਨਾਲ ਮਿਲ ਕੇ ਦੁਪਿੰਦਰ ਨੂੰ ਮਾਰਨ ਦਾ ਪਲਾਨ ਬਣਾ ਲੈਂਦਾ ਹੈ, ਜਿਹਦੇ ਵਿੱਚ ਅੰਕਿਤਾ ਵੀ ਸ਼ਾਮਿਲ ਸੀ। ਅੰਕਿਤਾ ਨੇ 20 ਤਰੀਕ ਨੂੰ ਦੁਪਿੰਦਰ ਨੂੰ ਫੋਨ ਕੀਤਾ ਤੇ ਉਹਨੂੰ ਬਾਹਰ ਮਿਲਣ ਵਾਸਤੇ ਬੁਲਾਇਆ, ਜਿੱਥੇ ਅੰਕਿਤਾ ਤੇ ਉਹਦਾ ਮੰਗੇਤਰ ਪਹਿਲਾਂ ਤੋਂ ਹੀ ਖੜ੍ਹੇ ਸਨ। ਜਿਵੇਂ ਹੀ ਦੁਪਿੰਦਰ ਉੱਥੇ ਪਹੁੰਚਿਆ ਤਾਂ ਇਹਨੇ ਵਿਸ਼ਾਲ ਦੇ ਨਾਲ ਝਗੜਾ ਕਰਨਾ ਸ਼ੁਰੂ ਕਰ ਦਿੱਤਾ। ਦੋਨੇ ਜਾਣੇ ਹੱਥੋਂ ਪਾਈ ਹੋ ਰਹੇ ਸਨ ਤਾਂ ਮਗਰੋਂ ਦੀ ਵਿਸ਼ਾਲ ਦਾ ਭਰਾ ਦੀਪਕ ਆਉਂਦਾ ਹੈ ਤੇ ਹੱਥ ਦੇ ਵਿੱਚ ਇਹਨੇ ਇੱਟ ਫੜੀ ਹੁੰਦੀ ਹੈ ਤੇ ਇੱਟ ਹੀ ਉਹ ਦੁਪਿੰਦਰ ਦੇ ਸਿਰ ਦੇ ਉੱਤੇ ਮਾਰ ਦਿੰਦਾ ਹੈ। ਦੁਪਿੰਦਰ ਉੱਥੇ ਹੀ ਬੇਹੋਸ਼ ਹੋ ਜਾਂਦਾ ਹੈ। ਫਿਰ ਇਹ ਇੱਕ ਦੋ ਵਾਰ ਹੋਰ ਕਰਦਾ ਹੈ। ਫਿਰ ਇਹਨਾਂ ਨੇ ਚੰਗੀ ਤਰ੍ਹਾਂ ਇਹਨੂੰ ਮਾਰਨ ਦੇ ਲਈ ਚਾਕੂ ਕੱਢਦੇ ਨੇ ਤੇ ਚਾਕੂ ਦੇ ਨਾਲ ਇਹਦਾ ਗਲਾ ਦੇ ਨੇ ਤੇ ਫਿਰ ਇਹ ਤਿੰਨੇ ਜਾਣੇ ਮਿਲ ਕੇ ਇਹਦੀ ਬੋਡੀ ਨੂੰ ਗੰਦੇ ਨਾਲੇ ਦੇ ਵਿੱਚ ਜਾ ਕੇ ਸੁੱਟ ਦਿੰਦੇ ਨੇ। ਕਹਿੰਦੇ ਨੇ ਕਿ ਦੋ ਬੇੜੀਆਂ ਦੇ ਵਿੱਚ ਪੈਰ ਰੱਖਣ ਵਾਲਾ ਹਮੇਸ਼ਾ ਡੁੱਬਦਾ ਹੈ ਤੇ ਇਸੇ ਤਰ੍ਹਾਂ ਹੀ ਅੰਕਿਤਾ ਨੇ ਵੀ ਕੀਤਾ ਸੀ। ਉਹਨੇ ਦੋ ਬੇੜੀਆਂ ਦੇ ਵਿੱਚ ਪੈਰ ਰੱਖੇ ਸਨ, ਚਾਹੇ ਉਹਨੇ ਇਹ ਆਪਣੀ ਜਿਸਮ ਦੀ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਹੀ ਰੱਖੇ ਸਨ, ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਆਖਰ ਇਹਦਾ ਅੰਜਾਮ ਬਹੁਤ ਬੁਰਾ ਹੋਣ ਵਾਲਾ ਹੈ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।